<laughs> बहुत बहुत धनवाद मान्योग स्पीकर साहब पापरा एक्ट शोध बिल 2024 हज़ार बहुत गंभीर बहस चल रही है अलोड भी सी इट्स ए नीड ऑफ आर ए समय की लोड है ਬਹੁਤ ਸਾਰੇ ਮੇਰੇ ਵਿਰੋਧੀ ਤੇਰੇ ਦੇ ਸਾਥੀਆਂ ਨੇ ਬੋਲਿਆ ਕਈਆਂ ਨੇ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਅਯਾਲੀ ਸਾਹਿਬ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਕਿਉਂਕਿ ਖੁਦ ਕੋਲੋਨਾਈਜ਼ਰ ਨੇ ਉਹ ਇਸ ਕਿੱਤੇ ਨਾਲ ਸੰਬੰਧਿਤ ਨੇ ਕੋਈ ਵੀ ਕੀਤਾ ਕਰ ਸਕਦਾ ਕੋਈ ਵੀ ਬੰਦਾ ਕੋਈ ਮਾੜਾ ਕੰਮ ਨਹੀਂ ਕੱਲ ਨੂੰ ਟ੍ਰਾਂਸਪੋਰਟ ਦੱਬੇ ਲਾਵੇ ਅਕਾਲਿਕਲ ਨਾ ਬੋਲੇ ਫੇ ਚੰਗਾ ਨਹੀਂ ਲੱਗਦਾ ਕਿਉਂਕਿ ਉਹ ਵੀ ਤਾਂ ਟ੍ਰਾਂਸਪੋਰਟ ਦੇ ਵਿੱਚ ਨੇ ਉਹ ਉਹਨਾਂ ਨੂੰ ਸੁਝਾ ਦੇਣਾ ਹੈ ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ ਰੂਟ ਕਿੰਨੇ ਹੋਣੇ ਚਾਹੀਦੇ ਆ 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਰ ਤੋਂ ਪਠਾਨਕੋਟ ਲੈ ਕੇ ਜਾਣਾ ਉਹਨਾਂ ਦਾ ਕੰਮ ਹੈ ਬੜਾ ਬੜੀ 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 ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਹ। ਇਹ ਜੋ ਮਰਜੀ ਬੋਲੀ ਜਾਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਨਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਣੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾ ਲੀਡਰ ਦੀ ਸ਼ੈ ਨੌਸਤੀ ਬੰਦਾ ਉਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਐ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਪੋਰਟ ਪਏ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਹਮ ਵੋਟਾਂ ਵੇਲੇ ਕਾ ਫਿਰ ਤੁਹਾਨੂੰ ਪਤਾ ਹੀ ਐ ਇਹਨਾਂ ਨੂੰ ਹੀ ਪਤਾ ਹੀ ਐ ਇਹ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ ਉੱਗੇ ਮੈਂ ਐ ਕਿਵੇਂ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਐ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਜੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀ ਜਿਹੜਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਫੁੰਜਿਆ ਕਰੋ ਤੂੰ ਚੱਲੇ ਤੂੰ ਕੀ ਹੋਵੇਂ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ। ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ। ਉਹ ਬਣ ਵੀ ਨਹੀਂ ਸਕਦੇ ਸਰ ਪਜਾਮੀ ਹੋ ਜਾਣਗੇ ਬਸ। ਸੋ ਗੱਲ ਕੀ ਮੈਂ ਇਲੀਗਲ ਕਲੋਨੀयां ਕੱਢੀ ਲੀਡਰਾਂ ਦੇ ਗਲ ਪਾਗੇ ਅਗਲੀ ਵਾਰ ਫੇਰ ਪਾਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ ਤਿੰਨ ਵਾਰ ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਇਟ ਵਿਲ ਨੈਵਰ ਹੈਪਨ ਅਗੇ ਅਜੇ ਤੋਂ ਨਹੀਂ ਕਰਾਂਗੇ ਬਸ ਅਗਲੀ ਵਾਰ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਿਹਾ ਯਾਰ ਇਹ ਕੀ ਹੈ ਇਹਨੇ ਇਹ ਤਾਂ ਹੁਣ ਕੀ ਕਰੀਏ ਜੀ ਇਹ ਤਾਂ ਹੀ ਹੈ ਜੀ ਇਹਨਾਂ ਦੇ ਦੋ ਸੀਗੇ ਕਿ ਕੈਪਟਨਸੀ ਇੱਕ ਇੱਕ ਤਿੰਨ ਕ ਮਹੀਨੇ ਵਾਸਤੇ ਹੋ ਰਾਇਆ ਸੀ ਇੱਕ ਉਹ ਅੱਡ ਕਰ ਗਿਆ ਆਪਣੇ ਫੈਸਲੇ ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ 18 ਚਿੱਠੀਆਂ ਮੈਨੂੰ ਪਾਈਆਂ 17 ਤੁਹਾਨੂੰ ਪਾਈਆਂ 16 ਇਹਨਾਂ ਨੂੰ ਪਾਈਆਂ ਨਹੀਂ Let me speak sir let me speak sir ਤੁਸੀਂ ਤੁਸੀਂ Let me speak sir ਸਰ ਲੈਟ ਮੀ ਸਪੀਕ ਹੋ ਸਕਦਾ ਤੁਸੀਂ ਹੋ ਸਕਦਾ ਉਹ ਚਿੱਠੀ ਤੁਹਾਡੀ ਹੋ ਸਕਦਾ ਤੁਹਾਡੀ ਚਿੱਠੀ ਜੇ ਮજબੂਤ ਹੋਵੇ ਕੰਪਲੀਟ ਹੋ ਸਕਦਾ ਤੁਹਾਡੀ ਚਿੱਠੀ ਚ ਮજબੂਤ ਹੋਵੇ ਕਿ ਐਨਓਸੀ ਕਲੀਅਰ ਕਰੋ ਸੋ Let me speak ਹੋ ਹੋ ਸਕਦਾ ਮਜਬੂਤ ਹੋਵੇ ਤੁਹਾਡੀਆਂ ਚਿੱਠੀਆਂ ਕੈਪਟਨ ਮਨਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ ਚ ਤੂੰ ਸਾਡੇ ਵਾਲੀਆਂ ਗਿਣਦੇ ਰਹਨੇ ਹੋ ਤੂੰ ਕਿੰਨੀਆਂ ਲਖੀਆਂ ਕੈਪਟਨ ਨੂੰ ਕੈਪਟਨ ਨੂੰ ਕਿੰਨੀਆਂ ਲਖੀਆਂ ਪਹਿਲਾਂ ਕੈਪਟਨ ਨੇ ਕੀ ਕਿਹਾ ਸੀਗਾ ਪੁਲਿਸ ਜਿੱਤ ਗਿਆ ਸੀ ਕੈਪਟਨ ਨੇ ਕਿ ਬਾਜੂ ਮੈਨੂੰ ਚਿੱਠੀ ਲਿਖਦਾ ਰਹਿੰਦਾ ਮੈਂ ਡਸਟ ਬਿੰਚ ਪਾ ਦਿੰਦਾ ਹੱਦਾਂ ਯਾਰ 17 ਤੁਹਾਨੂੰ ਲਿਖ ਦਿਆਂ 18 ਮੈਨੂੰ ਲਿਖ ਆਏ ਇੱਕ ਕੰਮ ਇਹਨਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਹੱਦਾਂ ਹੱਦਾਂ ਕਾਡ ਸੀਰੀਅਸ ਲੈਂਦਾ ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾ ਕਿਹਾ ਗਿਆ ਹੈ ਰਿਕਾਰਡ ਨਾ ਕੀਤਾ ਜਾਵੇ ਜੀ ਐਸ ਸੀ ਐਮ ਸਾਹਿਬ ਚੇਅਰ ਨੂੰ ਅਟੈਸ ਕਰੋ ਜੀ ਜੀ ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ ਜਿਹੜੀ 18 ਮੈਨੂੰ ਲਿਖੀਆਂ 17 ਤੁਹਾਨੂੰ ਲਿਖੀਆਂ ਇਹਨਾਂ ਦੀ ਇੱਕ ਪੜਦਾ ਕੌਣ ਹੈ ਇਹਨਾਂ ਦੀ ਜੇ ਇਹਨਾਂ ਨੇ ਅਨੇ ਦੇ ਹਫ਼ਤੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਡਸਟ ਬਿੰਚ ਪਾ ਦੇਣਾ ਤੜਕੀ ਉੱਠ ਕੇ ਅਖਬਾਰ ਪੜਦੇ ਸਾਰੇ ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ ਭਗਵਾਨਤਮਨ ਨੂੰ ਗਾਲਾਂ ਬਸ ਕੋਈ ਕੰਮ ਚੰਗਾ ਕਰਤਾ ਹੋਵੇ ਨੋ ਨੋ ਨਾ ਇਹ ਕੰਮ ਚੰਗਾ ਥੋੜੀ ਭਗਵਾਨਤਮਨ ਨੂੰ ਗਾਲਾਂ ਬਸ ਹੋਰ ਕੋਈ ਕੰਮ ਨਹੀਂ ਮੈਂ ਕਹਿੰਨਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਏ ਆ ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ ਉਸ ਤੋਂ ਬਾਅਦ ਪੈਸੇ ਨਹੀਂ ਕਮਾ ਸਕਦੇ ਹੋ ਆਪਣੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨਾਲ ਲਾਤੀ ਕੈਸੀ ਹੁਣ 31 ਜੁਲਾਈ ਵਾਲਾ ਫੈਸਲਾ ਕਿਉਂ ਲਿਆ ਮੈਂ ਡਿਟੇਲ ਦੱਸਦਾ ਮੈਂ ਲਿਆ ਫੈਸਲਾ 31 ਜੁਲਾਈ ਵਾਲਾ ਅਫਸਰ ਬੈਠੇ ਆਫਸਰ ਚੀਫ ਸੈਕਟਰੀ ਸਾਹਿਬ ਬੈਠੇ ਬੀਕੇਸਨ ਬੈਠੇ ਕੈਪਸਨਾ ਬੈਠੇ ਮੈਂ ਨੇ ਕਿਹਾ ਕਦ ਕੰ ਕਰਾਂਗੇ ਇਹ ਕੰਮ ਨੇ ਕਿਹਾ ਅਭੀ ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ ਇਹਦਾ ਮਤਲਬ ਇਹ ਹੋ ਜੂਗਾ ਇਹ ਗੱਲ ਹੈਗੀ ਹੈ ਸਰ ਕੋਈ 15 ਦਾ ਅਸਤੇ ਨੇੜੇ ਦੇੜੇ ਮੈਂ ਕਹ ਜੀ ਅੱਪਾ ਅੱਜ ਅਨਾਉਂਸ ਕਰਤਾ ਕਿ 2 ਨਵੰਬਰ ਤੱਕ ਰਿਸ਼ਤੀਆਂ ਕਰਾ ਲਓ ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਾਂ ਜਿਹੜੇ ਰਹਿੰਦੇ ਨੇ 2 ਨਵੰਬਰ ਤੱਕ ਲੀਗਲ ਇਹ ਨਾ ਹੋਵੇ ਕਿ ਅੱਜ ਤੋਂ ਬਾਅਦ 2 ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ ਡੇਢ ਮਹੀਨੇ ਚ ਹੋਰ ਇਲੀਗਲ ਕਲੋਨੀਆਂ ਕੱਢ ਦੋ 2 ਨਵੰਬਰ ਤੱਕ ਸਾਰਾ ਕੁਝ ਲੀਗਲ ਹੈ ਮੈਂ ਕਿਹਾ ਵੀ ਕੰਮ ਕਰਦੇ ਆ 10 ਦਿਨ ਪਹਿਲਾਂ 31 ਜੁਲਾਈ ਨੂੰ ਫਾਈਨਲ ਕਰਦੇ ਆ 31 ਜੁਲਾਈ ਤੱਕ 10% ਵਿਆਨ ਦਾ ਬੈਂਕ ਦੇ ਦੁਆਰਾ ਦਿੱਤਾ ਹੋਇਆ ਅਸਟਾਮ ਖਰੀਦੇ ਹੋਇਆ 31 ਜੁਲਾਈ ਤੋਂ ਪਹਿਲਾਂ ਦਾ ਜੇ ਤਰਸਤੀ ਹੋਗੀ ਤਾਂ ਵੀ ਠੀਕ ਹੈ ਨਹੀਂ ਹੋਈ ਤਾਂ 2 ਨਵੰਬਰ ਮੈਂ ਤਾਂ ਚੁਣਿਆ ਸਰ 1 ਅਕਤੂਬਰ ਨੂੰ ਝੋਨਾ ਆ ਜਾਂਦਾ 20 ਅਕਤੂਬਰ 25 ਅਕਤੂਬਰ ਤੱਕ ਆੜਤੀਆ ਪੈਸੇ ਦੇ ਦਿੰਦਾ ਜੇ ਕਿਸੇ ਦੇ ਪੈਸੇ ਰਹਿ ਗਏ ਨਾ ਉਹ ਉਹ 2 ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ ਆਪਦੀ ਰਿਸਟਰੀ ਕਰਾ ਲੇ ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਦੋਂ ਮੀਟਰ ਵੀ ਮਿਲੂਗਾ ਉਹਨੂੰ ਉਹਨੂੰ ਸਾਰਾ ਕੁਝ ਲੀਗ ਹੋਊਗਾ ਸਭ ਕੁਝ ਹੋਊਗਾ ਪਰ 31 ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ ਉਹਦੇ ਵਾਸਤੇ ਅਸੀਂ ਕੀ ਕੀਤਾ ਸਰ 31 ਜੁਲਾਈ ਤੋਂ ਬਾਅਦ ਨਾ ਹੋਵੇ ਅਸੀਂ ਕੀ ਕੀਤਾ ਕਲਰ ਕੋਡਿੰਗ ਕਰਤੀ out of the box idea ਭਗਵੰਤ ਮਾਨ 17 ਸਾਲ ਦਾ ਜਦੋਂ ਹੋਇਆ ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ ਕਿਉਂਕਿ ਉਹਨੇ ਕਹੇ ਸੀ ਕੁਲਫੀ ਗਰਮਾ ਗਰਮ ਕੁਲਫੀ ਠੰਡੀ ਠਾਰ ਨਹੀਂ ਸਰ ਉਹਨੇ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ ਮੈਂ ਵੀ ਕਹਿੰਨਾ ਆਊਟ ਆਫ ਦਾ ਬਾਕਸ ਆਈਡੀਆ ਸੋਚੋ ਅਸੀਂ ਕੀਤਾ ਕਲਰ ਕੋਡਿੰਗ of a stamp papers ਕੱਲ ਕੋਡਿੰਗ ਆ ਜਾਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ ਸਰ ਕਿਵੇਂ ਕੀਤਾ ਮੈਂ ਦੱਸਦਾ ਸਰ ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ ਇਹਨਾਂ ਦੀ ਸਰਕਾਰ ਹੁੰਦੀ ਸੀ ਤੋ ਰਾਜਪੁਰੇ ਕੋਲੇ 40 ਕਿਲੇ ਲੈ ਲੈਂਦਾ ਸੀ ਚਲੋ 4 ਕਰੋੜ ਨੂੰ ਗੱਲਾਂ ਮਿਲ ਗਿਆ 160 ਕਰੋੜ ਨੂੰ ਉਹਨੇ 40 ਕਿਲੇ ਲੈ ਲੈ। ਉਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ। ਸੀਐਲਯੂ ਕਹਿੰਦੇ ਐ ਕਿ ਨਹੀਂ। ਐਦਾਂ ਕਿਵੇਂ ਲਾ ਲਿਆਂ ਤੂੰ ਫੈਕਟਰੀ? 4-5 ਮਹੀਨੇ ਸੀਐਲਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜਿਗਾਰ ਕਰਕੇ ਫਿਰ ਸੀਐਲਯੂ ਲੈਂਦਾ ਸੀ। ਸੀਐਲਯੂ ਮਿਲ ਜਾਂਦਾ ਸੀ। ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇ ਚੱਲਦਾ ਸੀ। ਫੋਰੈਸਟ ਵਾਲੇ ਆ ਜਾਂਦੇ ਸੀ। ਐ ਕਿਵੇਂ ਇਧਰ ਕਿਧਰ ਫਿਰਦਾ ਸਾਡੇ ਕੋਲੇ ਫੋਰੈਸਟ ਵਾਲਿਆਂ ਕੋਲ ਜਾਂਦਾ ਸੀ ਜੀ 2 ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ ਐ ਕਿਵੇਂ ਇਧਰ ਕਿਧਰ ਸਾਡੇ ਨਾਲ ਗੱਲ ਕਰ ਦੱਸ ਕਿੰਨੇ ਲਗਭਗ ਸਾਲ ਤੋਂ 1.5 ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ ਉਹਦਾ 160 ਕਰੋੜ ਸਟਕ ਪਿਆ ਰਹਿੰਦਾ ਸੀ ਕੋਈ ਇਕੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹਦੇ ਨਾਲ ਹੋਰ ਤਾਂ ਯਾਰ ਵੇਚ ਹੀ ਦਿੰਨੇ ਆ ਜ਼ਮੀਨ ਹੀ ਵੇਚ ਦਿੰਨੇ ਆ ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ ਇੰਨੀ ਤਾਂ ਚਲੋ ਵੇਚ ਹੀ ਚਲਦਿਆਂ ਯਾਰ ਇੱਥੇ ਕਿੱਥੇ ਚਲਦਿਆਂ ਅਸੀਂ ਕੀ ਕੀਤਾ ਸਰ ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ ਮੈਂ ਦੱਸ ਦੇਣਾ ਅੱਜ ਮੁਕੱਦਸ ਹਾਊਸ ਚ ਸਰ ਅਸੀਂ ਕਲਰ ਕੋਟਿੰਗ ਕਰਤੀ ਸਟੈਂਪ ਪੇਪਰ ਦੀ ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ ਉਹ ਖਰੀਦ ਦੇਣਾ ਹਾਂ ਖਰੀਦਦਾਰ ਨਾਲ ਗੱਲ ਕਰ ਲੈ ਵੇਚਣ ਵਾਲੇ ਨਾਲ ਕਿ ਮੈਂ ਵੇਚਣ ਲੱਗਿਆ ਮੈਨੂੰ ਕੋਈ ਪ੍ਰੋਬਲਮ ਨਹੀਂ ਪਰ ਉਹ ਰਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜੇ ਮਾਲੀ ਏਅਰਪੋਰਟ ਦੇ ਚੌਂਕ ਚ ਸਾਨੂੰ ਦੱਸੇ ਸਾਨੂੰ 14 ਦਿਨ ਚਾਹੀਦੇ ਨੇ ਸਰ 2 2 ਹਫ਼ਤੇ ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ ਫਾਇਰ ਦੀ ਟੀਮ ਜਾਊਗੀ ਪੋਲੂਸ਼ਨ ਦੀ ਟੀਮ ਜਾਊਗੀ ਫਾਇਰ ਦੀ ਟੀਮ ਜਾਊਗੀ 14 ਦਿਨਾਂ ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਤਾਂ 15ਵੇਂ ਦਿਨ ਉਹਨੂੰ ਕਹਾਂਗੇ ਓਕੇ ਜਿਹੜਾ ਤੇਰਾ ਸੈਲਰ ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ ਔਰ ਤਹਿਸੀਲਦਾਰ ਵੀ ਕਚੈਰੀਆਂ ਚ ਨਹੀਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਬਿਠਾਇਆ ਹੋਇਆ ਲੈ ਕੇ ਆ ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ ਪੇਪਰ ਕਿੰਨਾ ਪਊਗਾ ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ ਚ ਪੋਲੂਸ਼ਨ ਦੇ ਵੀ ਚਾਰजेस ਹੋਣਗੇ ਉਹ ਚ ਫੋਰੈਸਟ ਦੇ ਵੀ ਹੋਣਗੇ ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ ਉਹਦੇ ਵਿੱਚ ਸਾਰੇ ਚਾਰजेस ਹੋਣਗੇ ਜਿੱਦੋਂ ਉਹ ਰਿਸਟਰੀ ਹੋ ਗਈ ਸਪੀਕਰ ਸਾਹਿਬ ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰਸੇ ਅਸੀਂ 24 ਘੰਟੇ ਵੀ ਇਵਨ 24 ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟੱਕ ਨਹੀਂ ਰੱਖਣਾ ਚਾਹੁੰਦੇ ਇਹ ਇਹ ਹੈਗਾ ਗ੍ਰੀਨ ਪੇਪਰ ਜਿਹਦੇ ਵਿੱਚ 157 ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ ਦੂਜਾ ਹੈਗਾ ਰੈੱਡ ਪੇਪਰ ਸਰ ਸਟੈਂਪ ਪੇਪਰ ਹੈ ਰੈੱਡ ਹੈ ਕਲੋਨੀਆਂ ਵਾਸਤੇ ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਅਸੀਂ ਕਲੋਨੀ ਕੱਟਣੀ ਹੈ ਅਸੀਂ ਦੱਸਾਂਗੇ ਫਿਰ ਕਿ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ ਇੱਥੇ ਕਲੋਨੀ ਬਣ ਸਕਦੀ ਹੈ ਇੱਥੇ ਰਹਿਸ਼ੀ ਇਲਾਕਾ ਹੈ ਇੱਥੇ ਸੀਵਰੇਜ ਪੈ ਸਕਦਾ ਸਾਰਾ ਕੁਝ ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ ਬਿਜਲੀ ਪਾਣੀ ਸੀਵਰੇਜ ਇਹ ਉਤੋਂ ਜਿਹੜਾ ਜੋ ਵੀ ਸਰਕਾਰੀ ਸਹੂਲਤਾਂ ਮੈਂ ਇੱਕ ਪ੍ਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ ਕੱਲ ਨੂੰ 6 ਮਹੀਨੇ ਬਾਅਦ 2 ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ ਚ ਹਾਂਜੀ ਕਾਗਜ਼ ਦਿਖਾ ਉਹ ਕਾਗਜ਼ ਦਿਖਾਏ ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ ਬਾਬੂ ਸਮਝੂਗਾ ਆਲ ਇਜ਼ ਵੈਲ ਸਾਰਾ ਕੁਝ ਪੇਡ ਹੈ ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕਲੋਨੀ ਕਟਲੀ ਪਰ ਪਲਾਟ ਨਹੀਂ ਵਿਕੇ 60% ਜਿਵੇਂ ਅਮਨ ਕਹ ਰਿਹਾ ਸੀਗਾ ਕਿ 60% ਆ ਪਲਾਟ ਨਹੀਂ ਵਿਕੇ ਬਾਕੀ 40% ਚ ਫੈਕਟਰੀ ਲਾ ਦੋ ਨੋ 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 ਜੇ ਉਹਨੇ ਇਦਾਂ ਕੀਤਾ ਜਦੋਂ ਕੋਈ ਅਸੀਂ ਚੈੱਕ ਕਰਾਂਗੇ ਤਰ ਕਾਂਗੇ ਕਿ ਤੂੰ ਫੈਕਟਰੀ ਜਿਹੜੀ ਆ ਉਹ ਗ੍ਰੀਨ ਚਲਾਈ ਬੈਠਾ ਹੈ ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ ਸੇਹ ਦੇ ਨਾਲ ਸਰ ਸਾਰਾ ਕੁਝ ਖਤਮ ਹੋ ਜਾਊਗਾ ਇਲੈਗਲ ਕਲੋਨੀ ਇਲੈਗਲ ਕਲੋਨੀਆ ਕਟਾਉਂਦਾ ਕੌਣ ਹੈ ਜਨਾਬ ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ ਹੋਰ ਕੌਣ ਹੈ ਜੀ ਕਲੋਨਾਈਜ਼ਰ ਕੌਣ ਹੈ ਆਹ ਬਣ ਜੂਗਾ ਬੰਦਾ ਕੋ ਕਲੋਨਾਈਜ਼ਰ ਬੰਦੇ ਕੋ 94% ਕੋਲ ਦਾ ਚਾਰ ਕਿੱਲੇ ਜ਼ਮੀਨ ਹੈ ਸਰ ਕੌਣ ਕੱਟੂਗਾ ਕਲੋਨੀਆਂ ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਛੱਟਦੇ ਆ ਬਸ ਮੈਂ ਇੰਨੇ ਕਹੂੰਗਾ ਸুইস ਕਰਕੇ ਇਹ ਨਾ ਕਰੋ ਕਿ हां मैं पॉज़िटिवली ने बढ़िया साफ-सुथरीयां कॉलोनीयां कटियां ने मैं उनाच उनाच मैं नाम लेना चाहूं बैठले 44 सर 44 सर ਤੁਹਾਡਾ ਜਿਹੜਾ ਸਾਊਥ ਸਿਟੀ ਹੈ 1 ਰੁਪਏ ਦੇ ਵੀ ਕਪੜਾ ਨਹੀਂ ਹੈਗਾ ਉਹ ਚ ਮੈਂ ਸਾਰਾ ਚੈੱਕ ਕਰ ਆਲੇ ਕਿ ਕੋਈ ਕਿਸੇ ਕਿਸੇ ਇਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ ਕੋਈ ਕਮੀ ਨਹੀਂ ਮੈਂ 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 ਹਾਊਸਟੇਬਲ ਨੂੰ ਚਾਹੁੰਦਾ ਤੁਸੀਂ ਤੁਸੀਂ पक्के काम कर सारा पक्के चा, चा, रहा ले देखी है हूँ जो इधरले पासे देखिए तो फिर है नहीं ना चीज़ सो इस करके कहना के फर्क है बहुत फर्क है जमाने में और निभाने में फर्क है गालिब चलो शुक्र है तेरा तर्क है गालिब ता चलता सर कोई गल नहीं ਬਾਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇਹ ਜਿਹੜਾ ਬਿੱਲ ਹੈ ਨਾ ਇਹਦਾ ਨਾਮ ਹੈ ਐਨਓਸੀ ਹਾਂ ਬਿੱਲ ਦਾ ਨਾਮ ਹੈ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਸਰ ਜਦੋਂ ਇਹ ਤੁਸੀਂ ਹੁਣੇ ਪਾਸ ਕਰਵਾਉਂਗੇ ਜਦੋਂ ਇਹ ਪਾਸ ਹੋ ਗਿਆ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀ ਉਹ ਉੱਥੇ ਲਾ ਢੈਠੇ ਪੋਲੇ ਪਣ ਚਲਾ ਬੈਠੇ ਜਾਂ ਤਾਂ ਪੋਲੇ ਪਣ ਚਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗੱਲ ਗਲਤ ਨਿਕਲ ਗਈ ਸੋ ਸਰ ਕੋਈ ਗੱਲ ਨਹੀਂ ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ ਪੰਜਾਬ ਚ ਇਹ ਮੈਂ ਗੱਲ ਬੜੇ ਮਾਨ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ ਬਿਜਲੀ ਨਾ ਹੋਵੇ ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ ਇਦਾਂ ਹੋ ਨਹੀਂ ਸਕਦਾ ਸਰ ਛੋਟਾ ਜਿਹਾ ਪੰਜਾਬ ਹੈ ਸਰ ਸਾਡੇ ਕਿ ਤਿੰਨ ਕਰੋੜ ਬੰਦੇ ਆ ਸਾਡੇ ਕਿ ਤਿੰਨ ਕਰੋੜ ਬੰਦਿਆਂ ਨੂੰ ਸੰਭਲਾਂਗੇ ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ ਹੋ ਗਿਆ ਹੋਣਗੇ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦੇਤੀ ਉਹਨਾਂ ਨੂੰ ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੁਈ ਬਾਰਾਂ ਤੇ ਅਜੇ ਦਾਸੀ ਨਹੀਂ ਲੱਗਾ ਇੱਥੇ ਗਿਲੋ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਮੈਂ ਨਹੀਂ ਦਿੱਤੀ ਮੇਰਾ ਨਾਂ ਕਿਉਂ ਲਾਇਆ ਨੇ ਮੈਂ ਨਹੀਂ ਦਿੱਤੀ ਸਜ਼ਾ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨਾ ਹੈ ਕਹਿੰਦੇ ਮਾਫੀ ਮੰਗਣਾ ਹੈ ਕਾ ਦੀ ਗਲਤੀਆਂ ਨਹੀਂ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨੋਂ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ লাশ ਕਿੱਥੇ ਆਇਆ ਕਹਿੰਦਾ ਮੈਂ ਅਗਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਤ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕੰਜੂ ਉੱਤੇ ਮਿੱਟਾਂ ਰੱਖਤੀਆਂ ਸੀ ਕਹਾਂ ਚਲ ਇੱਟਾਂ ਦਿਖਾ ਕੰਜੂ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਾਂ ਚਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾੜ ਆਇਆ ਸੀ ਉਹਦੇ ਛੱਤ ਟੱਗੀ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਾਂ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚਲ ਗਵਾਂਡੀ ਨੂੰ ਮਲਾ ਕਹਿੰਦਾ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕਿਹਨੇ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜਿਵੇਂ ਜਨਤਾ ਮaaf ਕਰ ਦੂਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਦੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਤੀ ਨਾਲ ਇਹ ਬਿਲ ਪਾਸ ਕਰੋ ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ Up. Thank you. Thank you.